ਦੇ ਮਸ਼ਹੂਰ ਗਾਇਕ ਤੇ ਫਿਲਮੀ ਐਕਟਰ ਐਮੀ ਵਿਰਕ ਅੱਜ ਪ੍ਰਭ ਆਸਰਾ ਸੰਸਥਾ Kurali ਦੇ ਵਿੱਚ ਪਹੁੰਚੇ ਨੇ, ਜਿੱਥੇ ਕਿ ਉਹਨਾਂ ਵੱਲੋਂ ਅੱਜ ਲੋੜਵੰਦ ਤੇ ਬੇਸਹਾਰਾ ਬੱਚਿਆਂ ਦੇ ਨਾਲ ਉਹਨਾਂ ਨੇ ਲੋਹੜੀ ਮਨਾਈ ਹੈ। ਤਾਂ ਇਸ ਮੌਕੇ ਐਮੀ ਵਿਰਕ ਨੇ ਉਹਨਾਂ ਬੱਚਿਆਂ ਤੇ ਬੇਸਹਾਰਾ ਲੋੜਵੰਦ ਬੱਚਿਆਂ ਵਾਸਤੇ ਖਾਣ ਪੀਣ ਦਾ ਇੰਤਜ਼ਾਮ ਵੀ ਆਪਣੇ ਕੋਲੋਂ ਕੀਤਾ ਹੈ। ਤੇ ਅੱਜ ਤੁਸੀਂ ਦੇਖੋ ਕਿ ਬੜੇ ਪਿਆਰ ਦੇ ਨਾਲ ਉਹਨਾਂ ਬਜ਼ੁਰਗਾਂ ਨੂੰ ਮਿਲੇ ਨੇ ਜਿਨ੍ਹਾਂ ਦਾ ਕੋਈ ਪਰਿਵਾਰ ਨਹੀਂ ਸੀ, ਤੇ ਉਹਨਾਂ ਬੱਚਿਆਂ ਨੂੰ ਅ, ਹੱਥ ਸਿਰ ਤੇ ਰੱਖ ਕੇ ਪਿਆਰ ਦਿੱਤਾ। ਤਾਂ ਬਹੁਤ ਸੋਹਣੀ ਤਸਵੀਰਾਂ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਬਹੁਤ ਘੱਟ ਗਾਇਕ ਹੁੰਦੇ ਨੇ ਜੋ ਕਿ ਆਪਣੇ ਰੁਝੇਵਿਆਂ ਵਿੱਚੋਂ ਇਸ ਤਰੀਕੇ ਦੀ ਸੰਸਥਾ ਦੇ ਵਿੱਚ ਆਣ ਕੇ ਸਮਾਂ ਕੱਢਦੇ ਨੇ। ਤਾਂ ਤੁਸੀਂ ਦੇਖੋ ਕਿਵੇਂ ਅ, ਛੋਟੇ ਬੱਚਿਆਂ ਨੂੰ ਪਿਆਰ ਦੇ ਰਹੇ ਨਜ਼ਰ ਆ ਰਹੇ ਨੇ। ਦੂਜੇ ਪਾਸੇ ਹਰ ਬੱਚੇ ਨੂੰ ਪੁੱਛਿਆ ਜਾ ਰਿਹਾ ਕਿ ਤੂੰ ਖਾਣਾ ਖਾਇਆ ਜਾਂ ਨਹੀਂ ਖਾਇਆ। ਇਹ ਸਟਾਲ ਪੂਰੀ ਐਮੀ ਵਿਰਕ ਵੱਲੋਂ ਆਪਣੇ ਕੋਲੋਂ ਲਗਾਈ ਗਈ ਸੀ ਤੇ ਬੱਚਿਆਂ ਨੂੰ ਤੁਸੀਂ ਦੇਖੋ ਕਿ ਨਾਲ ਦੀ ਨਾਲ ਬਹੁਤ ਗੱਲਬਾਤ ਕਰਕੇ ਪਿਆਰ ਦਿੱਤਾ ਤੇ ਬਜ਼ੁਰਗਾਂ ਦੇ ਪੈਰੀ ਹੱਥ ਲਾ ਕੇ ਅੱਜ ਐਮੀ ਵਿਰਕ ਨੇ ਵਾਹ ਵਾਹ ਬਟੋਰੀ ਹੈ। ਤਾਂ ਐਮੀ ਵਿਰਕ ਨੇ ਅੱਜ ਲੋਹੜੀ ਦੇ ਤਿਉਹਾਰ ਮੌਕੇ ਤੁਸੀਂ ਦੇਖੋ ਕਿ ਨਾਲ ਦੀ ਨਾਲ ਆਪਣੇ ਗੀਤਾਂ ਰਾਹੀਂ ਵੀ ਇਹਨਾਂ ਬੇਸਹਾਰਾ ਤੇ ਲੋੜਵੰਦ ਬੱਚਿਆਂ ਨੂੰ ਝੂਮਣ ਲਈ ਮਜਬੂਰ ਕਰ ਦਿੱਤਾ। ਤੇ ਕਾਫੀ ਫੈਨ ਜਿਹੜੇ ਐਮੀ ਵਿਰਕ ਦੇ ਇਸ ਸੰਸਥਾ ਦੇ ਵਿੱਚ ਰਹਿੰਦੇ ਨੇ। ਦੱਸ ਦਿੰਦੇ ਹਾਂ ਕਿ ਜਿਸ ਤਰ੍ਹਾਂ ਛੋਟੇ ਬੱਚੇ ਐਮੀ ਵਿਰਕ ਨੂੰ ਬਹੁਤ ਪਸੰਦ ਕਰਦੇ ਸੀ, ਬਜ਼ੁਰਗ ਵੀ ਬਹੁਤ ਪਸੰਦ ਕਰਦੇ ਸੀ। ਇੱਕ ਤਾਂ ਬਜ਼ੁਰਗ ਮਾਤਾ ਦੇ ਅੱਖਾਂ ਦੇ ਵਿੱਚ ਐਮੀ ਵਿਰਕ ਨੂੰ ਮਿਲ ਕੇ ਹੰਝੂ ਆ ਗਏ, ਤਾਂ ਐਮੀ ਵਿਰਕ ਨੇ ਘੁੱਟ ਕੇ ਗਲ ਦੇ ਵਿੱਚ ਜੱਫੀ ਪਾਈ। ਤਾਂ ਤੁਸੀਂ ਦੇਖੋ ਕਿਵੇਂ ਅ, ਪਿਆਰ ਦਿੱਤਾ ਜਾ ਰਿਹਾ ਹੈ ਤਾਂ ਬਜ਼ੁਰਗਾਂ ਵੱਲੋਂ ਵੀ ਤੇ ਨਾਲ ਦੀ ਨਾਲ ਛੋਟੇ ਬੱਚਿਆਂ ਵੱਲੋਂ ਵੀ। ਇਹ ਬਹੁਤ ਸੋਹਣੀ ਤਸਵੀਰਾਂ ਨੇ, ਤੁਸੀਂ ਵੀ ਅੱਗੇ ਸ਼ੇਅਰ ਕਰ ਦਿਓ। ਤੁਸੀਂ ਸੁਣੋ ਐਮੀ ਵਿਰਕ ਨੇ ਮਿਲ ਕੇ ਇਹਨਾਂ ਬਜ਼ੁਰਗਾਂ ਤੇ ਛੋਟੇ ਬੱਚਿਆਂ ਨੂੰ ਕੀ ਕਿਹਾ।
ਖਾ ਲਿਆ ਥੋੜਾ ਬਹੁਤਾ?
Thank you ਬੋਲੋ ਹਰਮਨ। Thank you ਜੀ।
ਠੀਕ ਹੈ ਫੂਡ ਤੁਸੀਂ ਵਰਤਾ ਰਹੇ ਹੋ ਕਿ ਖਾਣ ਲੱਗੇ ਸੀ? ਹੋ ਜਾਉਂਦੇ ਰਹੋ, ਖੁਸ਼ ਰਹੋ, ਖੁਸ਼ ਰਹੋ, ਹੋ ਜਾਉਂਦੇ ਰਹੋ ਜੀ, ਜਿਉਂਦੇ ਰਹੋ, ਖੁਸ਼ ਰਹੋ। ਖਾਧਾ? ਖੁਸ਼ ਰਹੋ, ਖੁਸ਼ ਰਹੋ। ਖਾ ਲਓ, ਖਾ ਲਓ ਬੇਬੇ, ਖਾ ਲਓ ਆਰਾਮ ਨਾਲ।
ਠੀਕ ਆ, ਸਤਿ ਸ਼੍ਰੀ ਅਕਾਲ।
ਮਾਤਾ ਸਤਿ ਸ਼੍ਰੀ ਅਕਾਲ, ਕਿਵੇਂ ਠੀਕ ਹੈ? ਸਿਹਤ ਠੀਕ ਹੈ? ਉਹ ਜਿਉਂਦੇ ਰਹੋ, ਜਿਉਂਦੇ ਰਹੋ।
ਹਾਂ ਠੀਕ, ਕੋਈ ਨਹੀਂ ਭੇਜਦਾ।
ਕਿੱਥੇ ਸਤਿ ਸ਼੍ਰੀ ਅਕਾਲ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜਿਉਂਦੇ ਰਹੋ, ਜਿਉਂਦੇ ਰਹੋ। ਖਾ ਲਓ, ਖਾ ਲਓ, ਖਾ ਲਓ, ਕੋਈ ਗੱਲ ਨੀ। ਠੀਕ ਹੈ ਮਾਤਾ, ਉਹ ਜਿਉਂਦੇ ਰਹੋ।
ਸਤਿ ਸ਼੍ਰੀ ਅਕਾਲ ਬੁਲਾਉਂਗੀ।
ਖਾ ਲਓ, ਖਾ ਲਓ, ਕੋਈ ਨੀ।
लता, ये क्या गिलास हाथ में रखा तूने? मैंने चप्पल पा के आई है।
ਠੰਡ ਲੱਗੂਗੀ।
ਚੱਪਲ ਨਹੀਂ ਪਾਈ ਤੂੰ?
ਕੀ ਹਾਲ ਹੈ? ਓ ਜਿਉਂਦੇ ਵਾਸਤੇ।
ਚੱਪਲ ਡਾਲੇ, ਚੱਪਲ।
ਠੰਡ ਲੱਗੂਗੀ, ਚੱਪਲ ਪਾ ਲਓ।
ਚੱਪਲ ਪਾ ਕੇ ਆ ਜਾ।
ਜਾਓ, ਪਾਇਓ, ਪਾਇਓ, ਤਾਂ ਠੰਡਾ। ਆਜੋ, ਆਜੋ।
ਕਮਲਜੀਤ, ਕਮਲਜੀਤ, ਭਾਈ ਸਾਹਿਬ ਨੂੰ, ਹਾਂਜੀ ਭਾਈ ਸਾਹਿਬ।
ਠੀਕ ਹੋ ਆਪ?
ਅੱਗੇ ਵੀਰ ਜੀ।
ਪੜਾਉਂਦੇ ਸੀਗੇ ਤੇ ਚਲੋ ਉਧਰੋਂ ਆਈਏ ਪਹਿਲਾਂ। ਹੈਲੋ ਮਾਤਾ, ਮੱਥਾ ਟੇਕਦਾ, ਮੱਥਾ ਟੇਕਦਾ। ਠੀਕ ਹੋ ਮਾਤਾ ਜੀ ਤੁਸੀਂ? ਮੱਥਾ ਟੇਕਦਾ। ਜਿਉਂਦੇ ਰਹੋ, ਜਿਉਂਦੇ ਰਹੋ। ਠੀਕ ਹੈ।
ਆ ਲੈ ਰਾਮੋ ਜੀ।
ਹੈਲੋ, ਸਤਿ ਸ੍ਰੀ ਅਕਾਲ। ਠੀਕ ਹੋ?
ਆ ਜਾਓ, ਮਿਲੀਏ, ਇੱਥੇ ਹੀ ਮਿਲਦੇ ਆ ਫਿਰ, ਹਨਾ।
ਜਿਉਂਦੇ ਰਹੋ, ਜਿਉਂਦੇ ਰਹੋ। ਸਤਿ ਸ੍ਰੀ ਅਕਾਲ। ਉਹ ਵਾਹਿਗੁਰੂ ਮੇਰਾ ਵਾਹਿਗੁਰੂ। ਵਾਹਿਗੁਰੂ।